ਸੋਚੀਏ ਕਿ ਅਸੀਂ ਇਕੱਲੇ ਆਪਦਾ ਕੋਈ ਨਾਮ ਕਰ ਲਈਏ ਤੇ ਇਕੱਲੇ ਕੁਝ ਨਹੀਂ ਕਰ ਸਕਦੇ। ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਸੀ ਅਜੇ ਤੱਕ, ਤੁਸੀਂ ਸਾਰੇ ਨਾਲ ਡਟ ਕੇ ਖੜੇ ਰਹੇ ਹੋ, ਤੁਹਾਡੇ ਸਾਰਿਆਂ ਦੇ ਕਰਕੇ ਹੀ ਹੈ ਸਾਰਾ ਕੁਝ। ਸੋ ਆਹੀ ਉਮੀਦ ਕਰਦੇ ਹਾਂ ਅੱਗੇ ਵੀ ਐਵੇਂ ਤੁਸੀਂ ਇੱਕ ਦੂਸਰੇ ਦੇ ਆਪਣੇ ਦੇ ਆਸ਼ੀਰਵਾਦ ਬਣਾਈ ਰੱਖੋਗੇ ਤੇ MLA ਸਾਹਿਬ ਵੱਧ ਤੋਂ ਵੱਧ ਹਲਕੇ 'ਚੋਂ ਆਉਣ ਦੀ ਆਵਾਜ਼ ਉੱਥੇ ਚੁੱਕਣ। ਮੇਰੀਆਂ ਮਾਵਾਂ, ਸਾਡੀਆਂ ਭੈਣਾਂ ਇਹ ਥੋੜ੍ਹੀਆਂ ਨਾਰਾਜ਼ ਜ਼ਰੂਰ ਹੋ ਸਕਦੀਆਂ ਸਰਕਾਰ ਤੋਂ ਵੀ ਹਜੇ ਹਜ਼ਾਰ ਰੁਪਇਆ ਨਹੀਂ ਇਹਨਾਂ ਨੂੰ ਮਿਲਣ ਲੱਗਾ, ਪਰ ਤੁਹਾਡਾ ਹਜ਼ਾਰ ਰੁਪਇਆ ਵੀ ਛੇਤੀ ਹੋਰ ਛੇ ਸੱਤ ਮਹੀਨਿਆਂ 'ਚ ਮਿਲਣ ਲੱਗ ਜੂਗਾ। ਜਿਵੇਂ ਆਪਾਂ ਕੋਈ ਘਰ ਪਾਉਂਦੇ ਆ ਨਵਾਂ, ਉਹਦੇ ਐਤਕੀ ਆਪਾਂ ਕੋਈ ਢਾਂਚਾ ਖੜਾ ਕਰ ਲਿਆ, ਅਗਲੀ ਵਾਰੀ ਕੋਈ ਪੇਂਟ ਕਰ ਲਿਆ, ਫਿਰ ਕੋਈ ਫਰਨੀਚਰ ਦਾ ਸਮਾਨ ਲੈ ਆਂਦਾ। ਹੌਲੀ ਹੌਲੀ ਆਪਾਂ ਆਪਣੇ ਘਰ 'ਚ ਵੀ ਸਮਾਨ ਲਿਆਉਂਦੇ ਆ, ਘਰ ਨੂੰ ਵਧੀਆ ਬਣਾਉਂਦੇ ਆ। ਐਵੇਂ ਹੀ ਸਰਕਾਰ ਦਾ ਕੰਮ ਆ। ਸੱਤਰ ਸਾਲ ਇਹਨਾਂ ਨੇ ਲੁੱਟਿਆ ਆਪਾਂ ਨੂੰ। ਹੁਣ ਸਿਸਟਮ ਨੂੰ ਸੁਧਾਰਨ ਲੱਗੇ ਥੋੜਾ ਟਾਈਮ ਤੇ ਲੱਗੂਗਾ। ਜੇ ਆਪਾਂ ਸੋਚੀਏ ਚੁਟਕੀ ਮਾਰ ਕੇ ਚੀਜ਼ ਵਧੀਆ ਹੋ ਜਾਏ, ਉਹ ਇੱਕੋ ਦਮ ਨਹੀਂ ਹੁੰਦੀ, ਚੀਜ਼ ਨੂੰ ਟਾਈਮ ਤੇ ਲੱਗੂਗਾ। ਉਵੇਂ ਹੀ ਤੁਹਾਡਾ ਹਜ਼ਾਰ ਰੁਪਇਆ ਵੀ ਮਿਲਣ ਲੱਗ ਜੂਗਾ, ਜਿਵੇਂ ਛੇ ਸੌ ਯੂਨਿਟ ਮਿਲਣ ਲੱਗ ਗਈ। ਹੁਣ ਸੜਕ ਸੁਰੱਖਿਆ ਫੋਰਸ ਵੀ ਆਪਣੇ ਇੱਥੇ ਮੀਰਾਪੁਰ ਵੀ ਖੜੀ ਆ, ਅੱਗੇ ਜੋੜੀਆਂ ਵੀ ਖੜੀ ਹੁੰਦੀ ਹੈ। ਐਵੇਂ ਹੀ ਜੇ ਕੋਈ ਸੜਕੀ ਹਾਦਸਾ ਹੁੰਦਾ ਹੈ, ਕੋਈ ਐਕਸੀਡੈਂਟ ਹੁੰਦਾ, ਕੁਛ ਹੁੰਦਾ, ਪਹਿਲਾਂ ਆਪਣੇ ਬੜੀਆਂ ਮੌਤਾਂ ਹੁੰਦੀਆਂ ਰਹੀਆਂ ਸੜਕਾਂ ਤੇ। ਮੇਰੇ ਦਾਦਾ ਜੀ ਦੀ ਵੀ ਉੱਨੀ ਸੌ ਨੜਿਨਵੇਂ 'ਚ ਇੱਥੇ ਮੌਤ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਸਾਰੇ ਆਪਣੇ ਦੁੱਖ ਤਕਲੀਫ ਸਾਰਿਆਂ ਦੇ ਸਾਂਝੇ ਹੀ ਨੇ ਆਪਣੇ। ਸੋ ਇਹਨੂੰ ਵੇਖਦੇ ਹੋਏ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਤਾਇਨਾਤ ਕਰਤੀਆਂ ਆਪਦੀਆਂ ਸੜਕਾਂ ਤੇ ਕਿ ਜੇ ਕੋਈ ਹਾਦਸਾ ਹੁੰਦਾ ਘੱਟੋ ਘੱਟ ਉਹਨੂੰ ਐਮਰਜੈਂਸੀ ਸਰਵਿਸ ਜਿਹੜੀ ਹੈ ਉਹ ਤੁਰੰਤ ਉਪਲਬਧ ਹੋ ਜੇ, ਤਾਂ ਕਿ ਜੇ ਕਿਸੇ ਦਾ ਕੋਈ ਬਚਾਅ ਹੋ ਸਕਦਾ ਐਕਸੀਡੈਂਟ ਵਾਲੇ ਕੇਸ 'ਚ ਉਹ ਹੋ ਜੇ। ਕਿਉਂਕਿ ਪਹਿਲਾਂ ਸਰਕਾਰਾਂ ਦੀ ਕੋਈ ਤਰਜੀਹ ਨਹੀਂ ਸੀ ਲੋਕਾਂ ਲਈ ਕੰਮ ਕਰਨ ਦੀ। ਪਹਿਲੀ ਵਾਰੀ ਕੋਈ ਸਰਕਾਰ ਆਈ ਜਿਹੜੀ ਚੰਗੇ ਕੰਮ ਕਰਨ ਲੱਗੀ ਆ। ਟਾਈਮ ਜ਼ਰੂਰ ਲੱਗੂਗਾ, ਪਰ ਸਾਰਾ ਕੁਝ ਹੌਲੀ ਹੌਲੀ ਸੈੱਟ ਹੋ ਜਾਊਗਾ, ਜਿਵੇਂ ਦਾ ਆਪਾਂ ਚਾਹੁੰਦੇ ਉਵੇਂ ਦਾ ਹੋ ਜਾਊਗਾ, ਆਪਣਾ ਪੰਜਾਬ ਖੁਸ਼ਹਾਲ ਹੋ ਜਾਊਗਾ। ਮੇਰੇ ਭਰਾ ਨੌਜਵਾਨ ਨੇ ਜਿਹੜੇ ਜਿਹੜੇ ਪੜ੍ਹਦੇ ਲਿਖਦੇ ਨੇ ਇੱਧਰ ਉੱਧਰ, ਉਹਨਾਂ ਨੂੰ ਵੀ ਬੇਨਤੀ ਕਿ ਆਪਣੇ ਕਾਲਜਾਂ 'ਚ, ਸਕੂਲਾਂ 'ਚ, ਸਾਰੀ ਥਾਵਾਂ ਤੇ ਵੱਧ ਤੋਂ ਵੱਧ ਅਪੀਲ ਕਰੋ ਕਿ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਇੱਥੋਂ ਭੇਜੀਏ, ਤਾਂ ਕਿ ਜਿਹੜੇ ਆਪਣੇ ਕੰਮ ਨੇ ਉਹ ਸਾਰੇ ਰੁਕੇ ਹੋਏ ਕੰਮ ਆਪਾਂ ਕਰਾ ਸਕੀਏ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੇ ਕਿਸੇ ਭਰਾ ਦਾ ਜਾਂ ਸਾਡੇ ਕਿਸੇ ਬਜ਼ੁਰਗ ਦਾ ਕੋਈ ਸਵਾਲ ਆ, ਉਹ ਵੀ ਦੱਸ ਸਕਦੇ ਨੇ, ਕੋਈ ਸੁਝਾਅ ਆ ਕਿ ਹਾਂਜੀ ਐਵੇਂ ਆਪਾਂ ਚੀਜ਼ ਨੂੰ ਸੁਧਾਰ ਸਕਦੇ ਆ, ਉਹ ਵੀ ਆਪ ਦਾ ਸੁਝਾਅ ਵੀ ਦੱਸ ਸਕਦੇ ਨੇ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਚਾ ਜੀ ਸਰਦਾਰ ਹਰਦੇਵ ਸਿੰਘ ਜੀ ਘੜਾਮ, ਉਹ।